ਚੱਲਦੇ ਮੈਚ ਡਿਸਟਰਬੈਂਸ ਨਾ ਪੈਦਾ ਕਰੋ, ਮਿਹਰਬਾਨੀ ਹੋਵੇਗੀ। ਆਓ ਸਾਹਮਣੇ ਕਬੱਡੀ ਪਾਉਣ ਦੇ ਵਾਸਤੇ ਬਾਗੀ।
ਉਧਰ ਬਾਗੀ ਆ ਗਿਆ ਹਰਜਿੰਦਰ ਸਿੰਘ ਜੀ ਐਮਸੀ ਸਾਹਿਬ, ਜਿਨ੍ਹਾਂ ਦਾ ਟੈਂਟ ਵੀ ਕਹਿੰਦੇ ਨੰਬਰ 1 ਹੈ ਮੇਰੇ ਵੀਰਿਓ, ਐ ਬਿਊਟੀਫੁਲ ਸੁੰਦਰ ਟੈਂਟ ਹੈ। ਸਾਡੇ ਹਰਜਿੰਦਰ ਸਿੰਘ ਜੀ ਐਮਸੀ ਸਾਹਿਬ ਵੱਡੇ ਮਾਣ ਸਤਿਕਾਰ ਪੰਜਾਬੀ ਬੋਲਾਂ ਵਾਸਤੇ ਦੇ ਰਹੇ, ਮੈਂ ਧੰਨਵਾਦੀ ਹਾਂ। ਇੱਧਰ ਮੈਨੂੰ ਲੱਗਦਾ ਕਿ Gopi Sekhon
ਆਓ ਕਰਦਾ ਹੈ ਕਮਾਲ ਮੇਰੇ ਮਿੱਤਰੋ, ਆਓ Gopi Sekhon.
ਪੈ ਗਈ ਹੈ ਤੇ ਵੀਰਾ ਕਹਿਰ ਸੇ ਤੋਂ।
ਆਓ ਸਿੱਖ ਸਰਦਾਰ ਵੱਜ ਚੁੱਕਾ ਮੇਰੇ ਮਿੱਤਰੋ, ਸਿੱਖ ਸਰਦਾਰ ਵੱਜ ਚੁੱਕਾ। ਚਾਰ ਧਾਰੀਵਾਲ ਬੇੜਦੇ ਆ, ਚਾਰੇ ਟੌਪ ਦੇ ਆ। ਲੋ ਇੱਕ ਨੇ ਟਰਾਈ ਕੀਤੀ ਆ, ਕਾਲਾ ਨਾਗ ਵੇਖਦਾ ਵੀ ਗੁੱਚ ਖਿੱਚੀ ਗਈ ਆ, ਕੈਂਚੀ ਲੱਗ ਚੁੱਕੀ ਆ। ਆਓ ਸਰਦਾਰ ਦੇ ਕਹਿੰਦੇ ਚਾਰੇ ਖਾਨੇ ਚਿੱਤ ਕਰਦੇ ਆ। ਲੈ ਵੀ ਆ ਵੀ ਬਾਗੀ ਸਿਆ ਨੌਜਵਾਨਾਂ ਸਾਹਮਣੇ ਕਹਿੰਦੇ ਮੁੰਡਾ
Sardar Kulwant Singh ji SHO Bholath, inspector Sardar Kulwant Singh ji SHO Bholath.
Paramjit Pamma Namazipur ਦੇ ਤਰਾਸ਼ੇ ਪੱਠੇ ਆ ਕਿ ਅਦਰਕ ਸ਼ਹਿਦ ਜਵੈਣ ਚੰਗੇ, ਅਣਗਿਣਤ ਬਿਮਾਰੀ ਨੂੰ ਨਸ਼ਾ ਆਸ਼ਕੀ ਆਲਸ ਦਿੰਦੇ, ਮਾਰ ਖਿਡਾਰੀ ਨੂੰ ਕਿ ਪੰਮੇ ਉਸਤਾਦ ਦੇ ਝੰਡੇ ਮਿੱਤਰੋ ਸੌਖੇ ਢੈਂਦੇ ਨਾ ਕਿ ਸਿੰਘ ਸ਼ੇਰ ਤੇ ਬਾਜ।
ਆਓ ਸਿੰਘ ਵਾਸਤੇ ਸ਼ੇਰ ਕਦੇ ਗੁਲਾਮੀ ਸਹਿੰਦੇ ਨਾ, ਕਿ ਸਿੰਘ ਵਾਸਤੇ ਸ਼ੇਰ ਕਦੇ।
ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ। ਜੇ ਜਾਫੀ ਨੇ ਪਕੜ ਬਣਾ ਲਈ ਫਿਰ ਰੇਡਰ ਦੀ ਲੱਗਣੀ ਬ੍ਰੇਕ। ਜਿੱਥੇ ਝੁਕ ਝੁਕ ਰੇਡਾਂ ਪੈਂਦੀਆਂ ਉੱਥੇ ਧਰਤੀ 'ਚ ਪੈਂਦੇ ਛੇਕ। ਨੰਗੇ ਪਿੰਡੇ ਚਮਕਦੀ ਸਾਰੀ ਦੁਨੀਆ ਰਹੀ ਹੈ ਵੇਖ।
ਆਓ ਮੈਚ ਉਹਨੇ ਆਖਰ ਜਿੱਤਣਾ ਜੀ ਦੇ ਜਿੱਤ ਲਿਖੀ ਵਿੱਚ ਲਿਖ। 19.5 ਤੇ 20 ਨੰਬਰ। ਲਾ ਪਹਿਲੀ ਰੇਡ ਤੇ ਕਹਿੰਦੇ ਢਿਲਵਾਂ ਵਾਲੇ ਤੁਹਾਡੇ ਆਪਣੇ ਪਿੰਡ ਦਾ ਕਹਿੰਦੇ ਸੇਖੋਂ ਪਰਿਵਾਰ ਦਾ। ਆਓ ਕਹਿੰਦੇ ਗੋਪੀ ਜਫਾ ਆ ਰਿਹਾ, ਤਾੜੀ ਮਾਰ ਦੋ ਮੁੰਡੇ ਵਾਸਤੇ ਜ਼ੋਰ ਦੇ। ਆਓ ਦੇਖਾਂਗੇ ਪਹਿਲੀ ਰੇਡ ਤੇ ਪਹਿਲਾ ਜਫਾ ਹੈ।